Amarinder Singh Raja Warring ਜਿਹੜੇ ਆ ਉਹ ਮੌਜੂਦ ਨੇ। ਪੰਜਾਬ ਪ੍ਰਦੇਸ਼ ਜਿਹੜੇ ਨੇ ਜਿਹੜੇ ਆ।
ਦੇਖੀ ਯਾਰ, ਬੜਾ ਗਿਰੇ।
ਉਹ ਯਾਰ, ਮੈਨੂੰ ਦੇਖਣ ਦਾ ਤਾਂ ਰਾਹ ਦੇ ਦਿਓ।
ਬੰਦੇ ਨੂੰ ਤਾਂ ਖਲੋਣ ਦੋ।
ਦੇਖੋ ਯਾਰ ਭਾਜੀ, ਅੱਗੋਂ ਪਰੇ ਜਾਣਾ ਥੋੜਾ ਜਿਹਾ, ਥੋੜਾ।
ਤੇ ਮੈਂ ਵੀ ਕੰਮ ਹੀ ਕਰਨਾ ਭਰਾ, ਇੱਧਰੋਂ ਆ ਜਾਓ ਅੱਗੋਂ ਹੋ ਕੇ।
ਕੰਮ ਨੂੰ ਕੌਣ ਰੋਕਦਾ? ਮੈਂ ਕਦੋਂ ਰੋਕਦਾ ਕੰਮ ਨਾ ਕਰੋ।
ਰੋਕਣ ਹੋਇਆ ਵੀ ਪਿੱਛੇ ਹੋਇਆ।
ਥੋੜਾ ਥੋੜਾ।
ਸ਼ਾਮ ਸ਼ਾਮ।
ਯਾਰ, ਆਈਡੀਆਂ ਥੋੜੀ
ਧੱਕਾ ਮਾਰਨੇ ਫਿਰ।
ਉਹ ਇੱਕ ਮਿੰਟ ਸੁੱਕੋ।
ਉਹ ਕੀ ਕਰੀ ਜਾਂਦੇ ਆ ਮੈਂ?
ਥੋੜਾ ਪਿੱਛੇ ਹੋ ਯਾਰ।
ਭਰਾਵਾ, ਆਈਡੀ ਪਿੱਛੇ ਕਰ ਮੈਨੂੰ।
ਭਾਈ, ਮੋਬਾਈਲ ਨਾ ਨਾ ਫਿਰ ਅੱਗੇ ਕਰ ਮੇਰਾ।
ਆਈ।
ਮੈਂ ਮੰਨ ਮੈਂ ਬੰਦ
ਮੈਂ ਅੱਗੇ ਨਹੀਂ ਕਰਿਆ, ਤੂੰ ਅੱਗੇ ਕੈਮਰਾ ਪਿੱਛੇ ਕੀਤਾ ਹੋਵੇ।
ਕਰ ਲੈ ਯਾਰ।
ਮੇਰਾ ਕੰਮ ਉੱਥੇ ਉੱਥੇ ਹੀ ਚੱਲੀ ਜਾਣਾ।
ਥੋੜਾ ਅਸੀਂ ਦਸ ਪੰਦਰਾਂ ਮਿੰਟ ਲੇਟ ਹੋ ਗਏ।
ਯਾਰ, ਥੋੜਾ ਮਾੜਾ।
ਸਭ ਤੋਂ ਪਹਿਲਾਂ ਤਾਂ ਭੂਪੇਸ਼ ਬਘੇਲ ਜੀ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਹੈ ਤੇ ਨਾਲ ਹੀ ਸਮੁੱਚੀ ਲੀਡਰਸ਼ਿਪ ਜਿਹੜੀ ਪੰਜਾਬ ਦੀ ਅਸੀਂ ਬੈਠੇ ਹਾਂ, ਚੰਨੀ ਸਾਹਿਬ ਬੈਠੇ ਆ, ਐਮਪੀ ਸਾਹਿਬ,
ਥੋੜਾ ਕੈਮਰਾ ਮਗਰ ਕਰ, ਸਕਰੀਨ ਆਉਂਦੀ ਤੇਰੀ ਸੁਖਪਾਲ।
ਖਾਸ ਕਰਕੇ ਰਾਜਕੁਮਾਰ ਵੇਰਕਾ ਜੀ। ਅੱਜ ਭੂਪੇਸ਼ ਬਘੇਲ ਜੀ ਨੇ ਰਾਹੁਲ ਗਾਂਧੀ ਜੀ ਦੇ ਜਿਸ ਪ੍ਰਕਾਰ ਉਹਨਾਂ ਨੇ ਚਿੰਤਾ ਜ਼ਾਹਿਰ ਕੀਤੀ ਪੰਜਾਬ ਦੇ ਪ੍ਰਤੀ, ਪੰਜਾਬ ਦੇ ਪ੍ਰਤੀ ਵੀਡੀਓ ਪਾ ਕੇ ਚਿੰਤਾ ਜ਼ਾਹਿਰ ਕੀਤੀ ਔਰ ਰਾਹੁਲ ਗਾਂਧੀ ਜੀ ਨੇ ਇਹ ਗੱਲ ਕਹੀ ਕਿ ਤਮਾਮ ਕਾਂਗਰਸ ਦੇ ਕਾਰਜਕਰਤਾ ਨੂੰ
ਵੀ ਮੈਂ ਤੇਰਾ ਫੜਿਆ।
ਰਾਹਤ ਕਾਰਜਾਂ ਦੇ ਵਿੱਚ
ਥੋੜਾ ਥੋੜਾ ਪਿੱਛੇ ਕਰ ਸਿਰ।
ਤਾਂ ਜੋ ਕੋਈ ਵੀ ਪੰਜਾਬ ਦਾ ਵਿਅਕਤੀ ਭੁੱਖਾ ਪਿਆਸਾ ਨਾ ਰਵੇ। ਜੋ ਕਾਂਗਰਸ ਪਾਰਟੀ ਕਰ ਸਕਦੀ ਹੈ, ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਉਹ ਯੋਗਦਾਨ ਪਾ ਕੇ ਕਰਨਾ ਚਾਹੀਦਾ ਹੈ। ਨਾਲ ਹੀ ਨਾਲ ਉਹਨਾਂ ਨੇ ਭੂਪੇਸ਼ ਬਘੇਲ ਜੀ ਵੀ ਅੱਜ ਦੋ ਦਿਨ ਦੇ ਦੌਰੇ ਤੇ ਅੱਜ ਇੱਥੋਂ ਚੱਲ ਕੇ ਤੇ ਉਹ ਫਾਜ਼ਿਲਕਾ ਤੱਕ, ਯਾਨੀ ਕਿ ਛੇ ਜ਼ਿਲ੍ਹੇ ਦੋ ਦਿਨਾਂ ਦੇ ਵਿੱਚ ਦੌਰਾ ਕਰਨਗੇ। ਕੱਲ ਨੂੰ ਅੰਮ੍ਰਿਤਸਰ ਤੇ ਫਿਰ ਗੁਰਦਾਸਪੁਰ। ਉਹ ਸਾਰੀ ਸਥਿਤੀ ਦਾ ਜਾਇਜ਼ਾ ਲੈਣਗੇ ਔਰ ਕਿੱਥੇ ਕਿੱਥੇ ਕੀ ਰਾਹਤ ਵੀ ਪਹੁੰਚਾਉਣੀ ਹੈ, ਉਹਦੇ ਤੇ ਵੀ ਸਾਡੇ ਨਾਲ ਕੰਮ ਕਰਨਗੇ ਤੇ ਦੱਸਣਗੇ ਤੇ ਰਾਹੁਲ ਗਾਂਧੀ ਜੀ ਨੂੰ ਵੀ ਇਸ ਬਾਰੇ
ਕੈਮਰਾ ਮਗਰ ਕਰ ਲੈ, ਸਕਰੀਨ ਆਉਂਦੀ ਤੇਰੀ ਯਾਰ।
ਮੇਰਾ ਵੀਰ ਪਿੱਛੇ।
ਕਾਂਗਰਸ ਪਾਰਟੀ ਤਮਾਮ ਜ਼ਿਲ੍ਹਿਆਂ ਦੇ ਵਿੱਚ ਆਪਦੇ ਲੈਵਲ ਤੇ ਸਾਰੀਆਂ ਕਮੇਟੀਆਂ ਬਣ ਕੇ ਅਸੀਂ ਰਾਹਤ ਕਾਰਜ ਤੇ ਕੁਝ ਤਿਲਫੁਲ ਭੇਟਾ ਹਰ ਲੋਕ ਸਭਾ ਵਾਈਜ਼ ਕਾਂਗਰਸ ਪਾਰਟੀ ਨੇ ਤਕਰੀਬਨ ਤਕਰੀਬਨ ਕਾਂਗਰਸ ਦੇ ਵਰਕਰਾਂ ਨੇ ਦੋ ਕਰੋੜ ਰੁਪਈਆ ਮੁਕਤਸਰ, ਲੁਧਿਆਣਾ, ਹੁਸ਼ਿਆਰਪੁਰ ਤੇ ਅੰਮ੍ਰਿਤਸਰ, ਇਹਨਾਂ ਚਾਰ ਜ਼ਿਲ੍ਹਿਆਂ ਦੇ ਵਿੱਚ ਲੋਕਾਂ ਦੀ ਰਾਹਤ ਕਾਰਜ ਵਾਸਤੇ ਇਕੱਠਾ ਕੀਤਾ। ਅੱਜ ਇੱਥੇ ਵੇਰਕਾ ਸਾਹਿਬ ਦਾ ਪ੍ਰੋਗਰਾਮ, ਇਹਨਾਂ ਨੇ ਅੱਜ ਇਹ ਟਰੱਕਾਂ ਨੂੰ ਰਵਾਨਗੀ ਜਿਹੜੀ ਸਾਹਿਬ ਤੋਂ ਦਵਾਉਣੀ ਸੀ, ਇਸ ਕਰਕੇ ਮੈਂ, ਚੰਨੀ ਸਾਹਿਬ, ਸਰਕਾਰੀਆ ਸਾਹਿਬ, ਔਜਲਾ ਸਾਹਿਬ, ਰੈਣੀ ਜੀ, ਸਾਰੀ ਸਮੁੱਚੀ ਲੀਡਰਸ਼ਿਪ ਔਰ ਅਜਨਾਲਾ ਜੀ, ਸਾਰੀ ਸਮੁੱਚੀ ਲੀਡਰਸ਼ਿਪ ਅੱਜ ਇਹ ਇੱਥੋਂ ਝੰਡੀ ਦੇਣ ਆਏ ਹੈ। ਅਸੀਂ ਨੁਕਤਾਚੀਨੀ ਨਹੀਂ ਕਰਨੀ ਕਿ ਸਰਕਾਰ ਨੇ ਕੀ ਕੀਤਾ ਹੈ। ਸਰਕਾਰ ਨੇ ਜੋ ਕੀਤਾ ਉਹਦਾ ਖੁਲਾਸਾ ਕਰਾਂਗੇ ਇਸ ਰਾਹਤ ਕਾਰਜ ਤੋਂ ਬਾਅਦ, ਜਿਵੇਂ ਆਪਰੇਸ਼ਨ ਸਿੰਦੂਰ ਦਾ ਕੀਤਾ ਸੀ। ਜਦੋਂ ਬਿਪਤਾ ਹੈ, ਅਸੀਂ ਸਭ ਇਕਜੁੱਟ ਹੋ ਕੇ ਅੱਜ ਪੰਜਾਬ ਦੇ ਨਾਲ ਖੜੇ ਹਾਂ। ਪਰ ਇਹ ਕਿਉਂ ਹੋਇਆ, ਕਿਵੇਂ ਹੋਇਆ, ਇਹਦੇ ਵਿੱਚ ਕੇਂਦਰ ਦਾ ਕੀ ਗਲਤੀ ਹੈ ਜਾਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਦੀ ਤੇ ਪੰਜਾਬ ਦੇ ਜਿਹੜਾ ਸੈਕਟਰੀ ਉਹਦੀ ਕੀ ਗਲਤੀ ਹੈ ਜਾਂ ਮੰਤਰੀ ਦੀ ਕੀ ਗਲਤੀ ਹੈ, ਕਿਉਂ ਹੋਇਆ ਇਹ ਸਭ ਕੁਝ?
ਹਾਂਜੀ ਸਰ। कर देता हूँ अपने फोन का कर देता हूँ।
ਇਹ ਹੋ ਸਕਦਾ ਪਚੱਤਰ ਪਰਸੈਂਟ ਨੁਕਸਾਨ ਨਾ ਹੁੰਦਾ। ਇਹਦੀਆਂ ਸਾਰੀਆਂ ਗੱਲਾਂ ਬਾਰੇ ਬਾਅਦ ਚ ਚਰਚਾ ਕਰਾਂਗੇ। ਸੋ ਅੱਜ ਇੰਨਾ ਹੀ ਮੈਂ ਬੇਨਤੀ ਕਰਾਂਗਾ ਅਹ, ਅਹ, ਸਰਦਾਰ ਚਰਨਜੀਤ ਸਿੰਘ ਚੰਨੀ ਸਾਹਿਬ, ਉਹ ਵੀ ਉਹ ਵੀ
ਯਾਰ ਉਹ ਕੀ ਕਰਦੇ ਪਏ ਯਾਰ?
ਇਹ ਨਾ ਨਾ ਮਾਰ ਵੇ, ਤੂੰ ਡਰ ਜੇ ਫਿਰ ਇਹ ਗੱਲਾਂ ਕਰੀ ਪੈਣਾ ਵਾ।
ਉਹ ਕੀ ਕਰਦੇ ਪਏ ਹੋ? ਉਹ ਯਾਰ ਕੀ ਕਰਦੇ ਹੋ?
ਆਰਾਮ ਨਾਲ, ਆਰਾਮ ਨਾਲ।
ਉਹ ਯਾਰ ਕੀ ਕਰਨ ਦੇ ਯਾਰ ਤੁਸੀਂ ਲੋਕ?
ਚਲੋ ਚਲੋ ਆ ਜਾਣਗੇ ਯਾਰ, ਆ ਜਾਣਗੇ, ਆ ਜਾਣਗੇ।
ਓਏ ਹੋਏ
ਯਾਰ ਕੀ ਕਰਦੇ ਬਹਿ ਅੱਗੇ ਖਲੋ ਕੇ ਵੀ ਹਿੱਲੀ ਜਾਂਦੇ ਯਾਰ।
ਥੋੜਾ ਪਿੱਛੇ, ਥੋੜਾ ਪਿੱਛੇ ਬਬਲੂ।
ਯਾਰ ਕੀ ਕਰੀ ਜਾਂਦੇ ਵਾ?
ਕਾਂਗਰਸ ਪਾਰਟੀ ਸ਼੍ਰੀ ਰਾਹੁਲ ਗਾਂਧੀ ਜੀ ਵੱਲੋਂ ਅੱਜ ਪੰਜਾਬ ਦੇ ਹਾਲਾਤਾਂ ਦਾ ਜਾਇਜ਼ਾ ਲੈਣ ਵਾਸਤੇ ਸਾਡੇ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਮਾਨਯੋਗ ਭੂਪੇਸ਼ ਬਘੇਲ ਜੀ, ਜਿਹੜੇ ਸਾਡੇ ਜਨਰਲ ਸੈਕਟਰੀ ਇੰਚਾਰਜ ਵੀ ਹੈ, ਉਹ ਪੰਜਾਬ 'ਚ ਆਏ ਹੈ।
ਯਾਰ ਕੀ ਕਰਦੇ ਤੁਸੀਂ ਲੋਕ? ਯਾਰ ਮੈਂ ਕਿੱਦਾਂ ਕਰ ਸਕਾਂ?
ਮੈਂ ਇਹਨਾਂ ਦਾ ਧੰਨਵਾਦੀ ਹਾਂ ਤੇ ਸਵਾਗਤ ਵੀ ਕਰਦਾ ਪੰਜਾਬ ਦੇ ਵਿੱਚ। ਪੰਜਾਬ ਦੇ ਹਾਲਾਤ ਤੁਹਾਨੂੰ ਸਾਰਿਆਂ ਨੂੰ ਪਤਾ, ਜੋ ਗੱਲਾਂ RAJA WARRING ਜੀ ਨੇ ਬੋਲੀਆਂ, ਮੈਂ ਉਹਨਾਂ ਨੂੰ ਰਿਪੀਟ ਨਹੀਂ ਕਰਨਾ ਚਾਹੁੰਦਾ। ਤੇ ਵੇਰਕਾ ਸਾਹਿਬ ਦਾ ਤੇ ਔਜਲਾ ਸਾਹਿਬ ਹੋਰਾਂ ਦਾ ਮੈਂ ਧੰਨਵਾਦੀ ਹਾਂ, ਅੰਮ੍ਰਿਤਸਰ ਦੀ ਸਾਰੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਰਾਹਤ ਕਾਰਜਾਂ ਲਈ ਸਮਾਨ ਸਮੱਗਰੀ ਅੱਜ ਭੇਜਣੀ ਹੈ। ਪਰਸੋਂ ਐਸੀ ਜਲੰਧਰ ਤੋਂ ਵੀ ਭੇਜੀ ਹੈ। ਹਰ ਕਾਂਗਰਸੀ ਵਰਕਰ, ਹਰ ਕਾਂਗਰਸੀ ਲੀਡਰ, ਹਰ ਪੰਜਾਬੀ ਆਪਣੀ ਆਪਣੀ ਯਥਾ ਸ਼ਕਤੀ ਅਨੁਸਾਰ ਲੋਕਾਂ ਦੀ ਸੇਵਾ ਦੇ ਵਿੱਚ ਲੱਗਿਆ ਹੋਇਆ। ਤੇ ਜਿਹੜੀ ਸਰਕਾਰ ਹੈ, ਇਹ ਹਸਪਤਾਲ ਦੇ ਵਿੱਚ ਬਿਮਾਰ ਪਈ ਹੈ। ਮੁੱਖ ਮੰਤਰੀ ਬਿਮਾਰ ਨਹੀਂ ਹੈ। ਆਮ ਆਦਮੀ ਦੀ ਪਾਰਟੀ ਦੀ ਸਰਕਾਰ ਤੇ ਆਮ ਆਦਮੀ ਪਾਰਟੀ ਬਿਮਾਰ ਹੈ।
ਤੇ ਇਹਨਾਂ ਦੇ ਆਪਣਾ ਕਾਟੋ ਕਲੇਸ਼ ਹੈ, ਜਿਹਦੇ ਕਰਕੇ ਹਸਪਤਾਲਾਂ 'ਚ ਜਾ ਕੇ ਪੈ ਗਏ, ਤੇ ਨਾਲ ਨਾਲ ਇੱਕ ਉਹ ਫੁੱਫੜ ਭੱਜਿਆ ਫਿਰਦਾ ਹੈ। ਫੁੱਫੜ ਦਾ ਵਿਆਹ 'ਚ ਮਾਣ ਨਹੀਂ ਹੁੰਦਾ ਤੇ ਸਰਕਾਰ ਵੀ ਦੀ ਵੀ ਕਾਟੋ ਕਲੇਸ਼ ਉਹਦੇ ਨਾਲ ਪਿਆ ਹੋਇਆ। ਸੋ ਸਰਕਾਰ ਕਿਸੇ ਤਰ੍ਹਾਂ ਵੀ ਸੰਜੀਦਾ ਨਹੀਂ ਹੈ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਕਰਨ ਦੇ ਲਈ। ਤੇ ਕੱਲ ਇਹਨਾਂ ਨੇ ਕੁਝ ਫੈਸਲੇ ਲੈਣੇ ਸੀ ਕਿ ਕਿਆ ਕਿਆ ਰਾਹਤ ਕਾਰਜ ਦਿੱਤੇ ਜਾਣ। ਕੱਲ ਹੋਣੀ ਸੀ ਕੈਬਨਿਟ ਦੀ ਮੀਟਿੰਗ, ਉਹ ਵੀ ਇਹਨਾਂ ਨੇ ਆਪਣੇ ਕਾਟੋ ਕਲੇਸ਼ ਕਰਕੇ ਪੋਸਟਪੋਨ ਕਰਤੀ ਹੈ। ਕਾਂਗਰਸ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ, ਵਰਕਰ ਹਰ ਫਰੰਟ ਤੇ ਜੂਝ ਰਹੇ ਹੈ, ਪੰਜਾਬੀ ਹਰ ਫਰੰਟ ਤੇ ਜੂਝ ਰਹੇ ਹੈ। ਇਹ ਲੋਕਾਂ ਨੇ ਆਪ ਇਸ ਮੁਹਿੰਮ ਨੂੰ ਸਾਂਭ ਲਿਆ ਤੇ ਰਾਹਤ ਕਾਰਜਾਂ ਦੇ ਵਿੱਚ ਹਰ ਪੰਜਾਬੀ, ਹਰ ਲੋਕ ਪੰਜਾਬ ਦੇ ਲੱਗੇ ਹੋਏ ਹੈ। ਇਸ ਸਾਡੀ ਦੁੱਖ ਦੀ ਘੜੀ ਦੇ ਵਿੱਚ ਪੰਜਾਬ ਦੀ ਦੇ ਵਿੱਚ ਸਾਡੇ ਭੂਪੇਸ਼ ਬਘੇਲ ਜੀ, ਰਾਹੁਲ ਗਾਂਧੀ ਜੀ ਦਾ ਨਾਲ ਉਹਨਾਂ ਦੇ ਆਦੇਸ਼ਾਂ ਅਨੁਸਾਰ ਇੱਥੇ ਆਏ। ਮੈਂ ਇਹਨਾਂ ਦਾ ਸਵਾਗਤ ਕਰਦਾ ਤੇ ਰਾਹੁਲ ਗਾਂਧੀ ਜੀ ਨੇ ਵੀ ਮੈਸੇਜ ਭੇਜਿਆ, ਉਮੀਦ ਹੈ ਕਿ ਉਹ ਵੀ ਆਉਣਗੇ। ਅਸੀਂ ਸਾਰੇ ਮਿਲ ਕੇ ਪੰਜਾਬੀਆਂ ਨੇ ਪੰਜਾਬ ਨੂੰ ਇਸ ਦੁੱਖ ਦੀ ਘੜੀ 'ਚ ਕੱਢਣਾ ਹੈ। ਸਰਕਾਰਾਂ ਸਾਡੀ ਮਦਦ ਕਰਨ ਚਾਹੇ ਨਾ ਕਰਨ, ਫਰਜ਼ ਉਹਨਾਂ ਦਾ ਬਣਦਾ ਹੈ, ਲੇਕਿਨ ਉਹ ਭੱਜੀਆਂ।
ਅੱਛਾ ਜੀ, ਇੱਕ ਮੁੱਖ ਮੰਤਰੀ ਨੂੰ ਬਦਲ ਦੀ ਬਦਲਣ ਦੀ ਜਿਹੜੀ ਹੈ ਇੱਕ ਇਸ ਵੇਲੇ ਕਾਮਯਾਬ ਚੱਲ ਰਹੀ ਹੈ, ਗੱਲਾਂ ਹੋ ਰਹੀਆਂ ਨੇ ਉਹਦੇ ਬਾਰੇ।
ਕਹਿੰਦੇ ਕੇਜਰੀਵਾਲ ਸਾਹਿਬ ਮੁੱਖ ਮੰਤਰੀ ਬਣ ਰਹੇ ਆ।
ਆਪਣਾ ਚੰਦਨ, ਚੰਦਨ ਮਾਈਕ ਕਰੀ ਇੱਧਰ।
ਮਾਈਕ ਕਰ ਦੋਗੇ? Mic mic.
ਹੁਣ ਭਾ ਆਵੇ ਆਵੇ, ਇੱਧਰ ਇੱਧਰ ਮੈਂ।
ਯਾਰ, ਤੂੰ ਜਾਣ ਕੇ ਧੱਕੇ ਮਾਰੀਆਂ ਨੇ, ਮੁੜ ਕੇ ਫਿਰ ਮੈਨੂੰ।
ਲੜੋ ਨਾ ਯਾਰ, ਲੜੋ ਨਾ ਮੇਰਾ ਭਰਾ, ਲੜੋ ਨਾ, ਲਾਈਵ ਇਕੱਠੇ ਹੋਏ ਆ।
ਅਸੀਂ ਬਬਲੂ ਪੀੜਤ ਚਾਹੀਏ, ਉਹਦੀ ਗੱਲ ਕਰੋ। ਤੁਸੀਂ ਮੁੱਖ ਮੰਤਰੀ ਦੀ ਗੱਲ ਕਰ ਰਹੇ ਹੋ, ਮੁੱਖ ਮੰਤਰੀ
ਕੈਮਰਾ ਪਿੱਛੇ ਉਰੇ ਕਰ ਲਾ ਥੋੜਾ ਯਾਰ, ਥੋੜਾ।
ਕਿਹਨੇ ਬਦਲਣਾ?
ਏਜੰਸੀ ਆਈਡੀ ਗਾਂਹ ਕਰਦੇ।
ਵੱਡੀ ਥੋੜਾ ਪਿੱਛੇ ਕਰ।
ਹਾਂਜੀ ਸਰ।
चार गाड़ियां रवाना की जा रही है।
ਹਿੱਲੇ ਨਾ ਬਹੁਤ।
ਕੈਮਰਾ ਦੇ ਕਰ ਲਾ, ਕੈਮਰਾ ਆਂਡੇ ਕਰ।
ਠੀਕ ਆ ਬਬਲੂ।
हमारे साथ चन्नी साहब, खान साहब, हमारे यहाँ के
ਓਕੇ।
ਨਹੀਂ ਯਾਰ, ਐਲਈਡੀ ਆ ਗਈ।
सभी सरकारिया साहब, सभी लोग उपस्थित हैं। देवी जी और वेरका जी विशेष रूप से धन्यवाद कि उन्होंने
ਯਾਰ ਅਰਸ਼, ਪਿੱਛੇ ਕਰ ਕੈਮਰਾ।
एकत्रित करके प्रभावित लोगों के बीच वितरण करने
ਉਹ ਯਾਰ, ਕੀ ਕਰਦਾ ਮੈਂ ਪ੍ਰਦੀਪ, ਹਿੱਲਣਾ ਮੇਰਾ ਭਰਾ।
ਮੇਰੇ ਉੱਤੇ ਬਾਹਾਂ ਨਾ ਰੱਖ, ਬਾਹਾਂ ਚੁੱਕ ਕੇ ਰੱਖ।
ये जो फ्लड आया है, ये सरकारों के द्वारा, चाहे वो राज्य सरकार हो
ਪੈਰ ਸਹੀ ਰੱਖੀ, ਹੁਣ ਪੈਰ ਨਾ ਰੱਖ ਰਹੀ ਚੰਗਾ।
दोनों के नाकामी
ਉਧਰੋਂ ਧੱਕੇ ਮਾਰਦੇ ਵੀ ਬਬਲੂ ਭਾ।
और इसका
ਇਹ ਅਰਸ਼ ਲੱਗਿਆ ਧੱਕੇ ਮਾਰਨ।
ਸੋਸ਼ਲ ਮੀਡੀਆ
दुर्भाग्यजनक बात ये है कि अभी तक के कितनी फसल बर्बाद हो गया, कितने खेत में रेत भर गए, कितने जान माल का नुकसान हुआ, कितने ढोर डंगर बह गए, कितने लोगों की मौत हुई, इसके बारे में कोई जानकारी सरकार के द्वारा दी जा रही। दूसरी तरफ बाढ़ प्रभावित लोगों के लिए कोई राहत बाढ़ पीड़ितों के लिए पंजाब के लोगों को उसे अपने हाल पे छोड़ दिया है। लेकिन कांग्रेस पार्टी ने हमारे चाहे सांसद हो, पूर्व मुख्यमंत्री हैं, प्रधान
ਜੀ ਭਾਜੀ, ਬੇਨਤੀ ਹੈ।
ਤੇ ਮੇਰੇ ਉੱਤੇ ਕਿਉਂ ਭਾਰ ਪਾਉਂਦੇ ਬੇਨਤੀ ਤੇ ਤਾਂ ਚੁੱਕ ਕੇ ਰੱਖ ਨੂੰ।
जी हैं, हमारे एमएलए, हमारे जिला के पदाधिकारी, सभी कार्यकर्ता और नेता प्रण प्राण से जुटे हुए हैं कि हम
ਹੁਣ ਇੱਧਰ ਤੇ ਕਰਦਾ ਨਾ।
ਮੈਂ ਕਰਾਂ ਯਾਰ, ਤੂੰ ਮੈਨੂੰ ਲਾਉਣ ਡਿਆ ਵਾ।
विभीषिका में जो केंद्र और राज्य सरकार के द्वारा निर्मित है, उसमें हम उनको, किसानों को, मजदूरों को, गरीबों को उनके हाल पे हम नहीं छोड़ सकते।
ਦੱਸੋ।
ਕੀ ਕਰਾਂ ਭਰਾ, ਤੁਸੀਂ ਲਾਈ ਜਾਂਦੇ ਮੈਂ ਕੈਮਰਾ
और इसलिए हर भी
ਹਾਂ,
ਲਾਉਂਦੇ ਆ।
उनके साथ खड़े हैं
ਕੱਢੋ ਵੱਲ।
ਪੜਵਾ ਦੇਗਾ
और
ਚਲੋ।
ਆਪਣੇ ਆਪ ਨੂੰ
एक दिन जाके अपने अपने क्षेत्रों में दौरा कर रहे हैं, लोगों को बात समझने की कोशिश कर रहे हैं,
ਗੋਪਾਲ, ਸਿਰ ਪਰ ਕਰ ਪੁੱਤ।
ਵੱਢ ਕੇ ਘਰੇ ਰੱਖ।
कैसे सहयोग दिया जा सके वो हर संभव कार्य कर रहे हैं। मैं सभी कार्यकर्ताओं को बधाई देता हूं जो राहुल जी के निर्देश पर सभी कार्यकर्ता जुटे हुए हैं, दिन रात मेहनत कर रहे हैं। दुर्भाग्यजनक बात यह है, केंद्र सरकार की तरफ से कोई राहत की घोषणा नहीं हुई है, राज्य के लोगों से कोई सहायता नहीं।
ਜਿਹੜਾ ਮੁੱਖ ਮੰਤਰੀ ਬਦਲਣ ਦੀ ਚਰਚਾਵਾਂ ਹੋ ਰਹੀਆਂ, ਉਹਦੇ ਬਾਰੇ
ਆ ਮੀਡੀਆ ਨੂੰ ਫੜਨ ਦੇ ਭਰਾ ਮੇਰੇ। ਭਾਜੀ, ਭਾਜੀ, ਪਿੱਛੇ ਆਇਓ।
ਭਾਜੀ, ਪਿੱਛੇ ਆ ਜਾਓ, ਸਰ ਤਈਓ ਸ਼ੋਟ ਹੋਣਗੇ, ਥੋੜਾ ਪਿੱਛੇ ਆ ਜਾਓ।
ਪਿੱਛੋਂ ਟਰੱਕ ਹੀ ਨਹੀਂ ਦਿਸਦਾ, ਫਾਇਦਾ ਕੀ ਆ?
ਭਾਈ, ਖੋਲ ਜਾਓ, ਘੇਰਾ ਖੋਲੋ ਜੀ।
ਟਰੱਕ ਦਿਸਣਾ ਵੀ ਨਹੀਂ।
ਸਰ, ਸਰ, ਅੱਗੇ ਨਾ ਆਓ।
ਇਦਾਂ ਨਾ ਯਾਰ, ਪਿੱਛੇ ਧੱਕੇ।